ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮਿੱਤਰੋ? ਤੇ ਉੱਪਰ ਆਏ ਆ ਕਬੂਤਰਾਂ ਕੋਲੇ, ਕਬੂਤਰ ਉਡਾਏ ਵੇ ਅੱਜ। ਤੇ ਬਾਕੀ ਇੱਕ ਜੋੜਾ ਨਵਾਂ ਲਿਆਂਦਾ ਏ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ। ਤੇ ਬਾਕੀ ਕਬੂਤਰਾਂ ਵੱਲ ਨਿਗਾਹ ਮਰਾ ਦਈਏ ਤੁਹਾਡੀ ਇੱਕ ਵਾਰ ਕੇਰਾਂ, ਤੇ ਫਿਰ ਆਪਾਂ ਹੀ ਜਾਣਾ ਖੇਤਾਂ ਨੂੰ। ਚੱਲਦੇ ਆ ਫਿਰ ਖੇਤ ਨੂੰ। ਲੋ ਜੀ ਮਿੱਤਰੋ, ਇਹ ਨੀਚੇ ਵਾਲੇ ਕਬੂਤਰ, ਇੱਕ ਰਹਿ ਗਈ ਇਹ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ। ਠੀਕ ਹੈ ਜੀ। ਤੇ ਇੱਧਰੋਂ ਇਹ ਕਬੂਤਰ ਆਪਾਂ ਖੇਤਾਂ 'ਚੋਂ ਫੜ ਕੇ ਲਿਆਂਦਾ ਤਾਂ। ਬਾਕੀ ਇਹ ਦੋ ਬੈਠੇ ਐ ਤੇ ਬਾਕੀ ਕਬੂਤਰ ਉਡਾਏ ਵੇ ਆ, ਉੱਪਰ ਖੜੇ ਐ। ਠੀਕ ਹੈ ਜੀ। ਬਾਕੀ ਕਬੂਤਰ ਪੰਜ ਛੇ ਉਡਾਏ ਵੇ ਐ, ਇੱਕ ਨਵਾਂ ਬੱਚਾ ਉਡਾਇਆ ਹੋਇਆ ਏ। ਤੇ ਬਾਕੀ ਜੋੜੀ ਦੇ ਪਵਾਉਂਦੇ ਆ ਤੁਹਾਨੂੰ ਦਰਸ਼ਨ, ਨਵੀਂ ਜੋੜੀ ਲਿਆਂਦੀ ਆ। ਲਓ ਜੀ, ਦੇਖੋ, ਕਰੋ ਚੈੱਕ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੀ ਜੋੜੀ। ਇਹ ਲਿਆਂਦੀ ਨਵੀਂ ਜੋੜੀ ਆਪਾਂ ਨੇ। ਤੇ ਮਿੱਤਰੋ, ਇਹ ਹੈ ਨਵੀਂ ਜੋੜੀ, ਕਬੂਤਰ ਉਡਾਏ ਵੇ ਐ। ਇਹ ਆ ਗਏ, ਇੱਕ ਦਾ ਇਹ ਫਿਰਦਾ ਬੱਚਾ ਨਵਾਂ, ਬਾਕੀ ਉਹ ਫਿਰਦੇ। ਇਹ ਵੀ ਛਤਰੀ ਖੜੀ ਕਰਦੀ ਏ, ਬੱਚਾ ਨਵਾਂ ਉਡਾਇਆ ਵਾ, ਅੱਜ ਦੂਜੀ ਵਾਰ ਉੜਿਆ। ਤੇ ਲੋ ਬਾਈ ਮਿੱਤਰੋ, ਬਾਕੀ ਛਤਰੀ ਕਰਤੀ ਹੈ ਖੜੀ। ਤੇ ਜੋੜੀਆਂ ਲਾਈਆਂ ਸੀ ਆਪਾਂ ਨੇ ਚਾਰ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਅੱਜ। ਬਸ ਚੱਲਦੇ ਆ ਉੱਪਰ। ਤੇ ਇੱਕ ਇਹ ਜੋੜਾ ਲਿਆਂਦਾ ਏ, ਬਾਕੀ ਬੱਚੇ ਉਡਾਏ ਵੇ ਆ। ਇੱਕ ਬੱਚਾ ਉਡਾਇਆ ਵਾ ਏ, ਦੋ ਤਿੰਨ ਬੱਚੇ ਪਲ ਰਹੇ ਆ, ਉਹ ਵੀ ਗਜਾਵਾਂਗੇ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਖੇਤਾਂ ਨੂੰ। ਇੱਕ ਬੱਚਾ ਮਰ ਗਿਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਹਾਂਜੀ, ਲੋ ਜੀ, ਇਹ ਮਰਿਆ ਵਾ ਬੱਚਾ, ਇਹਦੇ ਜ਼ਹਿਰਬਾਦ ਬਹੁਤ ਹੋ ਗਿਆ ਤਾਂ ਠੀਕ ਨਹੀਂ ਹੋਇਆ, ਦਾਣਾ ਪਾਣੀ ਛੱਡ ਕੇ ਅੱਖਾਂ 'ਚੋਂ ਪਾਣੀ ਆਉਣ ਲੱਗ ਗਿਆ ਸੀ, ਇਹ ਮਰ ਗਿਆ ਬੱਚਾ ਇੱਕ। ਲੋ ਜੀ ਮਿੱਤਰੋ, ਆਏ ਵੇ ਦੇ ਖੇਤਾਂ 'ਚ ਤੇ ਅੰਬੀਆਂ ਚੱਕੀਆਂ ਏ। ਬਲੌਗ ਬਣਾਉਣੇ ਦਾ ਮਿੱਤਰੋ ਟਾਈਮ ਨਹੀਂ ਲੱਗਦਾ, ਮੱਕੀ ਵੱਢਣ ਲੱਗੇ ਹੋਏ ਆ। ਲੋ ਜੀ, ਅੰਬੀਆਂ ਹੋ ਗਈਆਂ, ਆਪਣੇ ਆਪ ਝੜਦੀਆਂ ਹੁਣ ਪੱਕ ਕੇ। ਬਾਕੀ ਮੱਕੀ ਵੱਢਣ ਲੱਗੇ ਵੇ ਆ ਬਾਈ, ਰਹਿ ਗਈ ਥੋੜੀ ਜੀ, ਉਹ ਪਰਲਾ ਖੇਤ ਰਹਿ ਗਿਆ। ਅੰਬੀਆਂ ਝੜਦੀਆਂ ਏ, ਚੱਕ ਲੀਆਂ, ਖੇਤਾਂ 'ਚ ਐ। ਬਹਿੰਦੇ ਆ ਹਲੇ ਇੱਥੇ ਘੰਟਾ ਕੁ ਹੋਰ, ਤੇ ਹਵਾ ਚੱਲਦੀ ਆ, ਅੰਬੀਆਂ ਝੜ ਕੇ ਗਿਰਦੀਆਂ ਏ। ਚੱਲਦੇ ਆ ਫਿਰ, ਕਬੂਤਰ ਦੇਖਦੇ ਆ ਜਾ ਕੇ ਜਿਹੜੇ ਉਡਾਏ ਵੇ ਆ। ਬਾਕੀ ਓਕੇ ਆ।
ਲੋ ਬਾਈ ਮਿੱਤਰੋ, ਕਬੂਤਰ ਉਤਰ ਗਏ ਆਪਣੇ, ਠੀਕ ਹੈ ਜੀ। ਮੈਂ ਕਰਦੇ ਆ ਇਹਨਾਂ ਨੂੰ ਬੰਦ ਹੁਣ। ਲਓ ਜੀ, ਬਾਕੀ ਦਿੱਤੀ ਆ ਖੋਲ ਤੇ ਕਰਦੇ ਆ ਹੁਣ ਕਬੂਤਰਾਂ ਨੂੰ ਬੰਦ ਮਿੱਤਰੋ। ਉਹ ਬੈਠੇ ਆ, ਆਪਣੇ ਆਪ ਆਈ ਜਾਉਂਗੇ। ਲਓ ਜੀ, ਇੱਕ ਆ ਗਿਆ ਤੇ ਲਓ ਜੀ ਦੂਜਾ ਵੀ। ਬਾ ਆਪਣੇ ਆਪ ਵੜ ਜੂਗੇ ਹੁਣ ਇਹ ਅੰਦਰ। ਉਹਨੂੰ ਅਲੱਗ ਕਰ ਦਈਏ, ਪਾਣੀ ਨਾ ਪੀਵੇ। ਤੇ ਫਿਰ ਚੱਲਦੇ ਆ, ਸਾਨੂੰ ਦਿਖਾਉਂਦੇ ਆ ਜੋੜੇ ਜਿਹੜੇ ਜਿਹੜੇ ਲਾਏ ਵੇ ਆ। ਲੋ ਜੀ ਮਿੱਤਰੋ, ਕਰਤੇ ਆ ਕਬੂਤਰ ਬੰਦ, ਠੀਕ ਹੈ ਜੀ। ਤੇ ਬਾਕੀ ਹੁਣ ਚੱਲਦੇ ਆ ਉੱਪਰ। ਇੱਕ ਕਬੂਤਰ ਹੋਰ ਉੱਡ ਗਿਆ ਨਵਾਂ। ਹਾਂਜੀ, ਲੋ ਬਈ ਮਿੱਤਰੋ, ਆ ਗਏ ਆ ਉੱਪਰ, ਠੀਕ ਹੈ ਜੀ। ਤੇ ਇਧਰੋਂ ਪਾਣੀ ਵਾਲਾ ਕੱਢ ਲਈਏ ਬਾਹਰ, ਠੀਕ ਹੈ ਜੀ। ਇੱਧਰ ਰੱਖ ਲਈਏ ਕਬੂਤਰਾਂ ਨੂੰ। ਲਓ ਜੀ, ਪਾਣੀ ਦੀ ਇਹ ਰੱਖ ਤੇ ਲਾਲ ਰੋੜੀ ਚੱਕ ਕੇ ਰੱਖ ਦਈਏ ਇੱਧਰ ਵਾਲਿਆਂ ਨੂੰ। ਉਹ ਰਹਿਣ ਦੋ, ਅੱਜ ਖੁੱਡਾ ਸਾਫ਼ ਕਰਾਂਗੇ ਪਹਿਲਾਂ, ਫਿਰ ਰੱਖਾਂਗੇ ਲਾਲ ਰੋੜੀ, ਠੀਕ ਹੈ ਜੀ। ਇੱਧਰ ਵਾਲਾ ਕਰਤੇ ਆ ਤਾਂ ਇੱਧਰ ਵਾਲਾ ਰਹਿ ਗਿਆ ਤਾਂ। ਤੇ ਜੋੜੀ ਤੁਹਾਨੂੰ ਦਿਖਾ ਦਈਏ। ਇੱਕ ਜੋੜੀ ਲਾਈ ਹੈ, ਇਹ ਕਬੂਤਰੀ ਹੈ ਜੀ, ਇਹੀ ਹੈ। ਹਾਂਜੀ, ਇਹ ਕਬੂਤਰੀ ਹੈ। ਕਰੋ ਜੀ ਚੈੱਕ, ਜੋੜੀ ਨੰਬਰ ਇੱਕ। ਤੇ ਇਹ ਲਾਇਆ ਵਾ ਪੂਰਾ ਕਬੂਤਰ। ਇਹਨਾਂ ਦਾ ਬੱਚਾ ਛੱਡਿਆ ਦਾ ਆਪਾਂ ਨੇ ਘਨੌਲੀ, ਜਿਹੜਾ ਜਿੱਤਿਆ ਦਾ, ਠੀਕ ਹੈ ਜੀ। ਇੱਕ ਜੋੜੀ ਨੰਬਰ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ। ਬਾਕੀ ਇਹ ਕਬੂਤਰੀਆਂ। ਹੁਣ ਚੱਲਦੇ ਆਂ ਬਾਹਰ ਤੇ ਬਾਕੀ ਜੋੜੀਆਂ ਦਿਖਾਈਏ। ਲੋ ਜੀ, ਦੂਜੀ ਜੋੜੀ ਚਿੱਟੀਆਂ ਦਾ ਕਬੂਤਰ ਹੈ ਤੇ ਜਰਦੀਆਂ ਦੀ ਕਬੂਤਰੀ। ਜੋੜੀ ਨੰਬਰ ਦੋ ਤਿੰਨ, ਲਾਲ ਚੀਨਾ ਜਰਦਾ ਕਬੂਤਰ, ਬੱਗੀ ਜਰਦੀ ਕਬੂਤਰੀ, ਠੀਕ ਹੈ ਜੀ। ਜੋੜੀ ਨੰਬਰ ਚਾਰ, ਜਰਦਾ ਕਬੂਤਰ ਤੇ ਜਰਦੀ ਕਬੂਤਰੀ। ਤੇ ਜੋੜੀ ਨੰਬਰ ਪੰਜ ਜੀ, ਲਾਲ ਚੀਨਾ ਜਰਦਾ ਕਬੂਤਰ ਤੇ ਕਾਲੀ ਚੀਨੀ ਜਰਦੀ ਕਬੂਤਰੀ, ਆਂਡੇ ਧਰੇ ਵੀ ਆ ਜੀ। ਤੇ ਇਹ ਜੋੜੇ ਚੋਂ ਇਹ ਇਹਨਾਂ ਦੇ ਤਾਂ ਬੱਚੇ ਨਿਕਲਣੇ ਵਾਲੇ ਹੋਣਗੇ, ਮੈਂ ਚਾਰ ਪੰਜ ਦਿਨ ਤੱਕ ਨਿਕਲ ਜੂਗੇ। ਦੇਖ ਲਾਂਦੇ ਆ ਬਾਕੀ ਅੰਡੇ ਚੱਕ ਕੇ ਕੀ ਰਿਪੋਰਟ ਹੈ।
ਹਾਂਜੀ, ਬਸ ਪੰਜ ਪੰਜ ਕੁ ਦਿਨ ਤੱਕ ਬੱਚੇ ਨਿਕਲ ਜੂਗੇ। ਤੇ ਲਓ ਜੀ, ਤੇ ਬਾਕੀ ਕਬੂਤਰ ਆਪਣੇ ਓਕੇ ਹੈ, ਫਿੱਟ ਹੈ। ਲਾਲ ਰੋੜੀ ਪਾਈ ਤੀ, ਖਾਂਦੇ ਆ ਹੁਣ ਕਬੂਤਰ, ਐਨ ਡੱਕ ਗਏ। ਬਸ ਹੁਣ ਇਹਨਾਂ ਨੂੰ ਖੁਰਾਕ ਰਲਾਵਾਂਗੇ ਜੋੜਿਆਂ ਵਾਲੇ ਕਬੂਤਰਾਂ ਨੂੰ, ਬੱਚੇ ਵਧੀਆ ਪਲ ਜੂਗੇ। ਤੇ ਠੀਕ ਹੈ ਜੀ ਮਿੱਤਰੋ, ਤੇ ਥੋੜ੍ਹੀ ਦੇਰ ਤੱਕ ਪਾਵਾਂਗੇ ਦਾਣਾ ਪਾਣੀ ਇਹਨਾਂ ਨੂੰ। ਹਲੇ ਫਿਰੀ ਜਾਣ ਦੋ। ਇਹ ਖੁੱਡਾ ਸਾਫ਼ ਕਰਦੇ ਅਸੀਂ, ਮਦੀਨਾ ਵਾਲਾ ਰਹਿੰਦਾ ਏ, ਇੱਧਰ ਵੀ ਕਰ ਦਾਂਗੇ ਤੇ ਓਕੇ ਹੋ ਜਾਊਗਾ ਕੰਮ। ਹਾਂਜੀ, ਲੋ ਬਈ ਮਿੱਤਰੋ, ਪਹੁੰਚ ਗਏ ਜੀ ਘਰੇ ਖੇਤਾਂ ਤੋਂ। ਮੱਕੀ ਵੱਢਣੀ ਹੈ ਜਾ ਕੇ, ਦਾਣੇ ਪਾਤੇ ਆ ਕਬੂਤਰਾਂ ਨੂੰ ਤੇ ਬਸ ਇੱਕ ਸਾਈਡ ਖਾ ਲਏ ਆ, ਇੱਧਰ ਵੀ ਪਾਤੇ ਵੈਸੇ, ਥੋੜ੍ਹੇ ਜਿਹੇ ਹੋਰ ਖਾ ਲੈਣਗੇ ਤੇ ਫਿਰ ਚੱਕ ਦਿੰਦੇ ਆ। ਤੇ ਫਿਰ ਚੱਲਦੇ ਆ ਜੀ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਦਾਣੇ ਦੂਣੇ ਪਾ ਕੇ ਹੋਈਏ ਵਿਹਲੇ। ਲਓ ਜੀ, ਦਾਣੇ ਦੀ ਟਰੇ ਰੱਖਦੀ ਹੈ ਇੱਥੇ ਤੇ ਨਵੀਂ ਕਬੂ ਜੋੜੀ ਦੀ ਕੀਤੀ ਹੈ ਡਿਵਰਮਿੰਗ। ਜੋੜੀਆਂ ਨੂੰ ਲਾਉਣਾ ਏ, ਇਹਨੇ ਤਾਂ ਮਲੱਪ ਕੱਢੇ ਨਹੀਂ ਹੈ ਨਹੀਂ ਜੀ। ਤੇ ਲਓ ਜੀ, ਇਹਨੇ ਕੱਢੇ ਵੇ ਜੀ ਮਲੱਪ। ਆਪਾਂ ਇਹ ਲਾਈ ਦੀ ਬਾਹਰ ਵਾਲੀ ਉਹ ਗੋਲੀ, ਟਰੇ ਵੀ ਸਾਫ਼ ਕਰਨੇ ਵਾਲੀ ਹੈ। ਲਓ ਜੀ, ਇਹਨੇ ਕੱਢੇ ਵੇ ਆ ਮਲੱਪ ਕਬੂਤਰੀ ਨੇ। ਇਹਨਾਂ ਨੂੰ ਵੀ ਬਸ ਥੋੜ੍ਹੀ ਦੇਰ ਤੱਕ ਦਾਣਾ ਪਾਣੀ ਪਾ ਦਾਂਗੇ। ਤੇ ਹੁਣ ਚੱਲਦੇ ਹਾਂ ਜੀ ਆਪਾਂ ਉੱਪਰ, ਫਿਰ ਚੱਲਦੇ ਹਾਂ ਚਾਹ ਲੈ ਕੇ ਖੇਤਾਂ ਨੂੰ। ਲਓ ਜੀ ਮਿੱਤਰੋ, ਆ ਗਏ ਹਾਂ ਉੱਪਰ ਤੇ ਇੱਕ ਛਤਰੀ ਉੱਪਰ ਖੜੀ ਹੈ ਜੀ। ਕਬੂਤਰ ਕੱਢੇ ਸੀ ਜੀ, ਦਾਣੇ ਖਾ ਲਏ ਐ, ਦੋ ਇਹ ਫਿਰਦੇ ਆਪਣੇ। ਠੀਕ ਹੈ ਜੀ, ਇੱਕ ਇਹ ਹੈ, ਇਹ ਹੋ ਗਏ ਦੋਨੋਂ ਇਕੱਠੇ। ਠੀਕ ਹੈ ਜੀ, ਇੱਕ ਆ ਨੀਵੇਂ ਨੀਵੇਂ ਫਿਰਦਾ, ਦੁਪਹਿਰ ਦਾ ਕੱਢਿਆ ਹੋਇਆ ਇਹ, ਬਾਰਾਂ ਵਜੇ ਦਾ ਟਾਈਮ ਹੋ ਗਿਆ, ਚਾਰ ਸਾਢੇ ਚਾਰ। ਤੇ ਦਾਣੇ ਖਾ ਲਿਆ ਜੀ ਇਹਨਾਂ ਨੇ, ਪਾਣੀ ਪੀ ਲਿਆ। ਇਹ ਟਰੇ ਦਾਣੇ ਵਾਲੀ ਕੱਢ ਦਿੰਦੇ ਆ ਬਾਹਰ। ਠੀਕ ਹੈ ਜੀ, ਲਓ ਜੀ, ਤੇ ਬਾਕੀ ਇੱਧਰ ਵਾਲਿਆਂ ਨੂੰ ਵੀ ਦਾਣਾ ਪਾਣੀ ਪਾਤੇ ਆਏ, ਓਕੇ ਰਿਪੋਰਟ ਇਹਨਾਂ ਦੀ ਵੀ। ਬਾਅਦ ਚ ਪਾਣੀ ਰੱਖ ਦਾਂਗੇ ਦੂਸਰੀ ਸਾਈਡ, ਕਬੂਤਰੀਆਂ ਵਾਲੀ ਸਾਈਡ। ਤੇ ਇੱਧਰ ਜਿਨ੍ਹਾਂ ਆਪਾਂ ਦਾਣੇ ਪਏ ਐ, ਇਹਨਾਂ ਦੀ ਟਰੇ ਚੱਕ ਕੇ ਰੱਖ ਦਿੰਦੇ ਆ ਤੀਸਰੇ ਖਾਨੇ 'ਚ, ਇਹ ਵੀ ਖਾ ਲੂੰਗੇ ਦਾਣੇ। ਠੀਕ ਹੈ ਜੀ, ਲਓ ਜੀ ਰੱਖਦੀ ਹੈ। ਬਾਕੀ ਪਾਣੀ ਹੈ ਹੀ ਇਹਨਾਂ ਦੀ ਚੱਕਰੀਆਂ 'ਚ। ਤੇ ਹੁਣ ਚੱਲਦੇ ਆਂ ਜੀ ਆਪਾਂ ਖੇਤਾਂ ਨੂੰ ਚਾਹ ਲੈ ਕੇ। ਤੇ ਕੰਮ ਬਹੁਤ ਹੈ ਮਿੱਤਰੋ ਅੱਜ, ਤੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ। ਟਾਂਡੀ ਵੱਢਣ ਲੱਗੇ ਵੇ ਆ ਤੇ ਓਕੇ ਆ। ਹਾਂਜੀ, ਲੋ ਬਈ ਮਿੱਤਰੋ, ਪਹੁੰਚ ਗਏ ਆ ਖੇਤਾਂ 'ਚ ਚਾਹ ਲੈ ਕੇ ਤੇ ਲੱਗੇ ਵੇ ਆ ਵੱਢਣ ਟਾਂਡੀ। ਆਪਾਂ ਵੀ ਲੱਗਦੇ ਆ ਬਸ ਹੁਣ ਇਹ ਕਿਆਰੇ ਨੂੰ। ਬਾਕੀ ਲੱਗੇ ਵੇ ਦੋਏ ਬੰਦੇ ਆ, ਇੱਕ ਉਹ ਲੱਗਿਆ ਵਾ, ਬਾਕੀ ਨਾਲ ਆਪ ਲੱਗੇ ਵੇ ਆ। ਤੇ ਦੇਖਦੇ ਆ ਬਸ, ਆ ਹੋ ਗਿਆ ਖੇਤ ਵਿਹਲਾ, ਦੁਬਾਰਾ ਫਿਰ ਬੀਜ ਦਾਂਗੇ ਮੱਕੀ। ਬਸ ਅੱਜ ਆਹ ਅੱਜ ਅੱਜ ਦੀ ਰਹਿ ਗਈ, ਫਿਰ ਵਿਹਲੇ, ਫਿਰ ਪਾਇਆ ਕਰਾਂਗੇ ਮਿੱਤਰੋ ਵੀਡੀਓ। ਵੀਡੀਓ ਤਾਂ ਹੀ ਲੇਟ ਹੋ ਗਈ ਆ ਤੇ ਬਾਕੀ ਕੰਮ ਹੁੰਦੇ ਤੇ ਘਰ ਦੇ, ਉਹਦੇ ਕਰਕੇ ਵੀਡੀਓ ਆਉਂਦੀ ਨਹੀਂ ਸੀ। ਹੁਣ ਪਾਇਆ ਕਰਾਂਗੇ। ਬਸ ਇੱਧਰ ਹੋ ਜਾਊਗੀ, ਪੰਜ ਚਾਰ ਦਿਨ ਬਾਅਦ ਉੱਧਰ ਵਾਲੀ ਵੱਢਣੀ, ਫਿਰ ਉਹ ਵੱਢਣੇ ਤੋਂ ਬਾਅਦ ਉਹ ਦੂਸਰੀ ਨੂੰ ਹਲੇ ਟਾਈਮ ਲੱਗਣਾ ਏ। ਤੇ ਦੇਖਦੇ ਹਾਂ ਫਿਰ। ਫਿਲਹਾਲ ਤਾਂ ਅੱਜ ਅੱਜ ਆਹ ਵੱਢ ਕੇ ਦੋ ਚਾਰ ਦਿਨ ਵਿਹਲੇ, ਫਿਰ ਆਪਾਂ ਫਿਰ ਵੱਢਾਂਗੇ ਦੋ ਤਿੰਨ ਦਿਨਾਂ ਬਾਅਦ ਇਹ। ਬਾਕੀ ਦੇਖਦੇ ਹਾਂ ਕੀ ਬਣਦਾ। ਕਬੂਤਰਾਂ ਨੂੰ ਦਾਣੇ ਦੂਣੇ ਪਾਤੇ ਤੇ ਓਕੇ ਹੈ। ਬਸ ਚੱਲਦੇ ਹਾਂ ਹੁਣ, ਟਰੈਕਟਰ ਲੈ ਕੇ ਆਉਣਾ ਏ, ਬੰਨ ਦਈ ਬੱਲ ਲਦਵਾਉਂਦੇ ਆ ਫਿਰ ਨਾਲ ਹੋ ਕੇ। ਤੇ ਲੋ ਬਈ ਮਿੱਤਰੋ, ਆਏ ਸੀ ਘਰੇ ਤੇ ਇੱਕ ਕਬੂਤਰ ਬੈਠ ਗਿਆ ਆਪਣਾ ਸਾਤਿਆਂ ਵਾਲਾ, ਇਹ ਬੈਠਾ। ਇਹ ਹੁਣੀ ਉੜ ਕੇ ਆਇਆ, ਜਿਹੜਾ ਦੁਪਹਿਰੇ ਉੜ ਗਿਆ ਤਾਂ ਇਹਨੂੰ ਕਰਤੇ ਆ ਬੰਦ। ਤੇ ਹੁਣ ਚੱਲਦੇ ਆ, ਟਰੈਕਟਰ ਦੀ ਚਾਬੀ ਚੱਕ ਲਈ, ਟਰਾਲੀ ਪਾ ਕੇ ਚੱਲਦੇ ਆ ਹੁਣ ਫੇਰ ਖੇਤਾਂ ਨੂੰ। ਇੱਕ ਉਹ ਪਤਾ ਨਹੀਂ ਕਿਹਦਾ ਕਬੂਤਰ ਬੈਠਾ ਏ, ਇਹ ਬੈਠਾ। ਚਲੋ ਜੀ, ਆਪਾਂ ਚੱਲਦੇ ਹਾਂ। ਲਓ ਜੀ ਮਿੱਤਰੋ, ਪਾ ਲਈ ਆ ਟਰਾਲੀ ਤੇ ਜਾ ਰਹੇ ਆ। ਬਸ ਖਿੱਚਦੀ ਆ ਖੇਤ ਨੂੰ ਹੁਣ ਗੱਡੀ, ਜਾ ਕੇ ਖੇਤ 'ਚ ਲਦਵਾਈਏ। ਹਾਂਜੀ ਬਾਈ ਮਿੱਤਰੋ, ਵੱਢ ਹੋ ਗਈ ਹੈ ਸਾਰੀ ਮੱਕੀ ਤੇ ਬਸ ਹੁਣ ਲੋਡ ਕਰੂੰਗੇ। ਇਹ ਪਈ ਆ ਸਾਰੀ, ਇਹ ਕਿਆਰੇ ਆਪਾਂ ਨੇ ਵੱਢਤੇ ਦੋ ਤੇ ਓਕੇ ਆ ਬਾਬਿਓ। ਬਸ ਹੁਣ ਲੋਡ ਕਰਦੇ ਆ, ਲੋਡ ਕਰਕੇ ਫਿਰ ਚੱਲਦੇ ਆ ਘਰ ਨੂੰ। ਫਿਰ ਦੇਖਦੇ ਆ ਕਬੂਤਰ ਜਾ ਕੇ, ਦਾਣਾ ਦੂਣਾ ਜਿਨ੍ਹਾਂ ਨੂੰ ਡਿਵਰਮਿੰਗ ਕਰੀ ਵੀ ਹੈ ਉਹਨਾਂ ਨੂੰ ਵੀ ਲਾ ਦਾਂਦੇ, ਦਾਣੇ ਪਾ ਦੂੰਗੇ। ਬਸ ਚੱਲਦੇ ਆ, ਖੇਤ ਹੋ ਗਿਆ ਵਿਹਲਾ। ਕੱਲ੍ਹ ਨੂੰ ਤੋੜਾਂਗੇ ਅੰਬੀਆਂ, ਬਾਹਲੀਆਂ ਲੱਗੀਆਂ ਵੀਆਂ। ਦੇਖਦੇ ਆ ਕੀ ਬਣਦਾ, ਬਾਬਾ ਮਿਹਰ ਕਰੇ। ਲੋ ਜੀ ਬਾਈ ਮਿੱਤਰੋ, ਕਰ ਲਈ ਆ ਟਰਾਲੀ ਲੋਡ। ਠੀਕ ਹੈ ਜੀ, ਫੁੱਲ ਲੋਡ ਹੈ ਕੰਮ।
ਲੋ ਜੀ ਬਾਈ ਮਿੱਤਰੋ, ਘਰ ਨੂੰ ਚੱਲੇ ਆ ਬਸ ਹੁਣ, ਟਾਂਡੀ ਹੋ ਗਈ ਲੋਡ ਤੇ ਬਸ ਚੱਲਦੇ ਆ, ਟਰੈਕਟਰ ਖੜਾ ਦਈਏ, ਸਵੇਰੇ ਫਿਰ ਘਰ ਦੇ ਹੀ ਲੈ ਕੇ ਚਲੇ ਜਾਵਾਂਗੇ। ਦੇਖੀਏ ਜਾ ਕੇ ਕਬੂਤਰ ਕਿਆ ਕਹਿੰਦੇ ਆ। ਹਾਂਜੀ, ਲੋ ਬਈ ਮਿੱਤਰੋ, ਆ ਗਏ ਆ ਘਰੇ ਤੇ ਪਾਣੀ ਥੋੜਾ ਏ, ਪਾਣੀ ਪਾ ਦਿੰਦੇ ਆ ਚੱਕਰੇ 'ਚ। ਠੀਕ ਆ ਵੀ, ਉਹਨੂੰ ਦਾਣੇ ਪਾਏ ਨਹੀਂ, ਸਵੇਰੇ ਪਾ ਦਾਂਗੇ, ਕੋਈ ਚੱਕਰ ਨਹੀਂ। ਤੇ ਬਾਕੀ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਇਹਨਾਂ ਨੂੰ ਪਾਣੀ ਪਾਉਂਦੇ ਆ। ਇਹ ਤਾਂ ਸਰ ਵੀ ਜਾਊਗਾ, ਕੋਈ ਚੱਕਰ ਨਹੀਂ, ਸਵੇਰੇ ਹੀ ਪਾ ਦਾਂਗੇ, ਛੱਡੋ ਹੁਣ। ਨਹਾਉਣਾ ਧੋਣਾ ਏ, ਰੋਟੀ ਖਾਣੀ ਹੈ, ਟਾਈਮ ਹੋ ਗਿਆ ਬਹੁਤ। ਤੇ ਬਾਕੀ ਇਹਨਾਂ ਨੂੰ ਜੋੜੀ ਦੀ ਡਿਵਰਮਿੰਗ ਕਰੀ ਤੀ, ਠੀਕ ਆ ਜੀ। ਦਾਣੇ ਰੱਖਦੇ ਆ ਇਹਨਾਂ ਨੂੰ, ਖਾ ਲੂੰਗੇ, ਉਸ ਤੋਂ ਬਾਅਦ ਰੱਖ ਦਾਂਗੇ ਪਾਣੀ। ਉੱਪਰ ਵਾਲੇ ਕਬੂਤਰ ਨੇ ਤਾਂ ਬਸ ਇਹ ਕੱਢੀਆਂ ਥੋੜ੍ਹੀ ਜਿਹੀ ਬਹੁਤੀਆਂ, ਬਾਕੀ ਠੀਕ ਹੈ। ਤੇ ਕਬੂਤਰੀ ਦੇ ਜੂਨਾਂ ਹੈ ਤੀਆਂ ਮਿੱਤਰੋ, ਇਹ ਕੱਢੀਆਂ ਵੀ ਦੇਖੋ, ਕੱਡੀ ਕੱਡੀਆਂ ਮਾਰੀਆਂ ਵੀਆਂ, ਬਾਕੀ ਠੀਕ ਹੈ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ। ਉੱਪਰ ਕਬੂਤਰ ਬਾਹਰ ਹੈ ਦੋ, ਉਹਨਾਂ ਨੂੰ ਕਰ ਦਈਏ ਬੰਦ। ਲਓ ਜੀ, ਇੱਕ ਤਾਂ ਉਹ ਬੈਠਾ ਛਤਰੀ ਦੇ, ਠੀਕ ਹੈ ਜੀ, ਤੇ ਬਾਕੀ ਇੱਕ ਬੈਠਾ ਇਹ ਨੀਚੇ, ਠੀਕ ਹੈ ਜੀ। ਇਹਨਾਂ ਨੂੰ ਕਰ ਦਈਏ ਬੰਦ, ਲਾਈਟ ਬਾਲ ਲਈਏ। ਚੱਲ ਬਾਈ ਪੁੱਤਰਾ ਚੱਲ, ਲਾਈਟਾਂ ਬਾਲ ਲਈਏ ਮਿੱਤਰੋ। ਆ ਲਓ ਜੀ, ਤੇ ਉਹਨੂੰ ਛਤਰੀ ਤੋਂ ਹੀ ਫੜ ਕੇ ਕਰ ਦਈਏ ਬੰਦ। ਲਓ ਜੀ ਮਿੱਤਰੋ, ਲਾਈਟ ਲਾ ਕੇ ਕਬੂਤਰ ਤਾਰ ਲਿਆ, ਉੜ ਗਿਆ ਦਾ ਇੱਕ, ਇੱਕ ਅੰਦਰ ਕਰਤੇ ਆ ਤੇ ਬਾਕੀ ਜੰਦੇ ਜੁੰਦੇ ਲਾਤੇ ਆ, ਓਕੇ ਆ ਕੰਮ। ਤੇ ਠੀਕ ਹੈ ਜੀ ਮਿੱਤਰੋ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ, ਧੰਨਵਾਦ।